ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਗੁਰਜੀਤ ਸਿੰਘ ਔਜਲਾ ਦੀ ਰੈਲੀ ਦੇ ਬਾਹਰ ਪੁਰਾਣੀ ਰੰਜਿਸ਼ ਦੇ ਚੱਲਦੇ ਇੱਕ ਨੌਜਵਾਨ ਤੇ ਗੋਲੀਆਂ ਚੱਲੀਆਂ ਨੇ। ਜੀ ਹਾਂ, ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਦੀ ਅਜਨਾਲਾ ਵਿਖੇ ਰੈਲੀ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਵਰਕਰਾਂ ਤੇ ਹਮਲਾ ਹੁੰਦਾ ਹੈ, ਜਿਸ ਤੋਂ ਬਾਅਦ ਗੋਲੀ ਚਲਾ ਦਿੱਤੀ ਜਾਂਦੀ ਹੈ ਤੇ ਗੋਲੀ ਚਲਾਉਣ ਵਾਲਾ ਨੌਜਵਾਨ ਜਿਹੜਾ ਕਿ ਫਰਾਰ ਹੋ ਜਾਂਦਾ ਹੈ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸਤਦਾਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਅਜਿਹੇ ਵਿੱਚ ਅਜਨਾਲਾ ਸ਼ਹਿਰ ਦੇ ਨਜ਼ਦੀਕ ਅੱਜ ਅੰਮ੍ਰਿਤਸਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਹੱਕ ਦੇ ਵਿੱਚ ਅੱਜ ਰੈਲੀ ਕੀਤੀ ਜਾ ਰਹੀ ਸੀ ਤੇ ਰੈਲੀ ਦੇ ਬਾਹਰ ਪੁਰਾਣੀ ਰੰਜਿਸ਼ ਤਹਿਤ ਕੁਝ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਤੇ ਗੋਲੀ ਚਲਾ ਦਿੱਤੀ ਗਈ ਹੈ, ਜਿਸ ਕਾਰਨ ਔਲਖ ਵਾਸੀ ਨੌਜਵਾਨ ਲਵਲੀ ਕੁਮਾਰ ਜ਼ਖਮੀ ਹੋ ਗਿਆ। ਥਾਣਾ ਅਜਨਾਲਾ ਦੇ ਐਸਐਚਓ ਬਲਬੀਰ ਸਿੰਘ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਆਖਰਕਾਰ ਇਹ ਨੌਜਵਾਨ ਕੌਣ ਸੀ, ਗੋਲੀ ਚਲਾਉਣ ਦਾ ਮਕਸਦ ਦੱਸਿਆ ਜਾ ਰਿਹਾ ਹੈ ਕਿ ਰੰਜਿਸ਼ ਹੈ, ਪਰ ਤੁਹਾਨੂੰ ਦੱਸ ਦਈਏ ਕਿ ਨੌਜਵਾਨ ਜਿਹੜਾ ਗੋਲੀ ਚਲਾ ਕੇ ਫਰਾਰ ਹੋ ਚੁੱਕਿਆ ਤੇ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਵੋਟਾਂ ਪਾਓ, ਆਹ ਵੋਟਾਂ ਪਾਓ ਲੋਕ ਤੁਹਾਨੂੰ ਅੰਮ੍ਰਿਤਸਰ ਦੇ।
ਕਾਂਗਰਸੀਆਂ ਦੀ ਚੋਣ ਜਾਬਤਾ ਲੱਗਾ, ਸਾਡੇ ਹਥਿਆਰ ਜਮਾ ਨੇ।
ਸਾਡੇ ਸਾਰੇ ਜਮਾ ਨੇ।
ਸਾਡੇ ਜਮਾ ਨੇ। ਇਹ ਸਰਕਾਰ ਦੇ ਸਾਰੇ ਖੁੱਲ੍ਹੇਆਮ ਸ਼ਰੇਆਮ ਗੁੰਡਾ।
ਸ਼ਰੇਆਮ ਇਹਦੀ ਦੱਬ ਚੱਕ ਲੋ।
ਔਜਲਾ ਸਾਹਿਬ, ਕੀ ਮੰਗ ਕਰ
ਮੁਰਦਾਬਾਦ, ਮੁਰਦਾਬਾਦ।
ਕੀ ਮੰਗ, ਕੀ ਮੰਗ? ਮੁਰਦਾਬਾਦ, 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 ਮੁਰਦਾਬਾਦ।
ਗੁਰਦੀਪ ਧਾਲੀਵਾਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁਰਦੀਪ ਧਾਲੀਵਾਲ ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਨਹੀਂ ਚਲੇਗੀ।
ਭਾਜੀ ਗੋਲੀ।
ਮੁਰਦਾਬਾਦ, ਮੁਰਦਾਬਾਦ।
ਆਹੋ।
ਅਸੀਂ ਕੋਈ ਨਹੀਂ ਜੇ ਮੈਂ ਇਲੈਕਸ਼ਨ ਕਮਿਸ਼ਨ ਆ, ਅਸੀਂ ਐਸਐਸਪੀ ਦਾ ਦਫ਼ਤਰ ਨਹੀਂ ਛੱਡਣਾ। ਜੇ ਕਿਤੇ ਮਾਸਾ ਵੀ ਹੋਇਆ ਨਾ ਵੀ ਅਸੀਂ ਸੀਸੀਟੀਵੀ ਇੱਧਰ ਹੋ ਗਿਆ ਜੀ, ਆਹ ਹੋ ਗਿਆ, ਤੇ ਜਾਂ ਨਾ ਝੂਠੀ ਛੱਤ ਦੇਖੋ, ਝੂਠੀ ਸੱਟ ਲਾ ਕੇ ਲੰਮੇ ਪਏ।
ਅੱਗੇ ਵੀ
ਤੇ ਮੈਂ ਤੁਹਾਨੂੰ ਦੱਸਦਾ, ਹੁਣ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਣਾ। ਆ ਦੇਖੋ
ਉਹਨਾਂ ਨੇ ਸਾਡੇ ਤੇ ਝੂਠਾ
ਕਾਤਲ ਨਾ ਵਾਲਾ ਸਿੱਧਾ ਤਿੰਨ ਸੌ ਦਾ ਪਰਚਾ ਦੇਣਾ ਜੀ। ਇਹ 'ਚ ਕੋਈ ਸ਼ੱਕ ਹੀ ਨਹੀਂ ਹੈਗਾ। ਖੋਲ ਮਿਲ ਗਿਆ ਮੌਕੇ ਤੇ, ਕਿਰਪਾਨਾਂ ਮਿਲ ਗਈਆਂ, ਵੱਢਿਆ ਪਿਆ ਸਾਰਾ ਸਾਰਾ ਕੁਝ ਤਾਂ ਵੱਢਿਆ ਪਿਆ।
ਸਾਹਮਣੇ ਸਾਰਾ ਕੁਛ ਆ।
ਇੱਥੇ ਕੀ ਹੈ? ਇੱਥੇ ਫੇਰ ਕਰਾਓ ਅਗਲਾ ਸਾਹਿਬ, ਇਹ ਤਿੰਨ ਸੌ ਸੱਤ ਦਾ ਐਫ I R ਕਰਾਓ ਜਲਦੀ।
ਹੁਣੇ ਪਰਚਾ ਦਰਜ ਕਰੋ ਇਹਦਾ, ਇਹ ਫੇਰ ਉੱਠਣਾ ਨਹੀਂ,
ਦਾ ਨੰਬਰ ਦੇਣ ਤਿੰਨ ਸੱਤ ਦਾ ਐਫ I R, ਬੰਦੇ ਪਾਉਣ ਸਾਰੇ ਟੋਟਲ।
ਹਾਂਜੀ ਔਜਲਾ ਸਾਹਿਬ, ਇਲੈਕਸ਼ਨ ਕਮਿਸ਼ਨ ਤੇ ਪ੍ਰਸ਼ਾਸਨ ਕੋ ਕੀ ਮੰਗ ਕਰਦੇ?
ਮੈਂ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦਾ, ਇਹ ਸ਼ਰੇਆਮ ਚਿੱਟੇ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ। ਅਸੀਂ ਕਾਂਗਰਸ ਪਾਰਟੀ ਦੇ ਵਰਕਰ ਰੈਲੀ ਕਰ ਰਹੇ ਅਜਨਾਲੇ। ਅਜਨਾਲੇ ਲਗਾਤਾਰ ਇਹਨਾਂ ਦੇ ਸਾਡੇ ਵਰਕਰਾਂ ਦੇ ਨਾਲ ਹੀ ਪਿੰਡ ਹੈ, ਬੰਦੇ ਲੈ ਕੇ ਆ ਰਿਹਾ, ਕੱਲਾ ਸੀ, ਮੋਟਰਸਾਈਕਲ ਤੇ ਆ ਰਿਹਾ, ਨੂੰ ਢਾਹ ਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਬੰਦੇ ਨਹੀਂ ਨਿਕਲਦੇ ਨੇ। ਔਰ ਧਾਰੀਵਾਲ ਜਿਹੜਾ ਉਹਦੇ ਰਿਸ਼ਤੇਦਾਰ ਹੈ, ਉਹਦੇ ਗੁੰਡਿਆਂ ਨੇ ਇਹ ਸਾਰਾ ਕੰਮ ਕੀਤਾ ਔਰ ਗੋਲੀ ਵੀ ਅਸੀਂ ਪੁਲਿਸ ਨੂੰ ਦੇਤਾ, ਉਹਦਾ ਖੋਲ ਵੀ ਜਿਹੜਾ ਸੀ। ਇਹ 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 ਲੋਕਤੰਤਰ ਹੈ? ਇਹ ਕਿੱਦਾਂ ਪਿਸਤੌਲ ਬਾਹਰ ਤੁਰੇ ਫਿਰਦੇ ਨੇ, ਕਿੱਦਾਂ ਸਾਰਾ ਕੁਝ ਹੋ ਰਿਹਾ? ਕਿਰਪਾਨ ਨਾਲ ਵੱਢਿਆ ਤੇ ਗੋਲੀ ਆ ਵੇਖੋ ਲੱਗੀ ਇਹਦੇ ਹੱਥ ਤੇ।
ਆ ਜੇ ਕਿਰਪਾਨ ਆ
ਆਹ ਲਓ
ਆਹ ਕੋ ਕਿਰਪਾਨ ਭਾਜੀ ਉਹਨਾਂ ਦੀ ਖੋਈ ਜਿਹੜੀ ਆਪਾਂ।
ਆ ਵੇਖ ਲਓ, ਇਹ ਹਾਲਾਤ ਨੇ ਪੰਜਾਬ ਦੇ ਵਿੱਚ ਅੱਜ। ਗੁੰਡਾਗਰਦੀ ਜਿਹੜੀ ਅਕਾਲੀ ਦਲ ਵੇਲੇ ਸੀ, ਉਹ ਗੁੰਡਾਗਰਦੀ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਕਰ ਰਹੀ ਹੈ। ਇਹ ਲੋਕ ਸ਼ਾਂਤ ਪਸੰਦ ਦੇਸ਼ ਦੇ ਵ- ਵਸਨੀਕ ਲੋਕਾਂ ਨੂੰ ਵਾਅਦੇ ਕਰ ਰਹੇ ਨੇ, ਅਸੀਂ ਪ੍ਰਸ਼ਾਸਨ ਦੇਵਾਂਗੇ। ਆਹ ਪ੍ਰਸ਼ਾਸਨ ਹੈ, ਆਹ ਕੰਮ ਹੈ।
ਕੀ ਇਹ ਪਿੰਡ ਚੋਂ ਵੋਟ ਨਹੀਂ ਪੈਣੀ? ਲੋਕ ਇੱਕ ਪੱਕਾ ਆ।
ਇੱਕ ਵੋਟ ਨਹੀਂ ਪੈਣੀ। ਮੈਂ ਚੈਲੰਜ ਕਰਦਾ ਭਾਜੀ ਤੁਹਾਡੇ ਮਾਦੇ, ਜੇ ਮੇਰੇ ਉੱਗਰ ਰੋਲ ਕੇ ਪਿੰਡ ਚ ਕੰਮ ਤਾਂ ਧਾਰੀਵਾਲ ਜੇ ਜੇ ਮੈਂ ਸਿਆਸਤ ਛੱਡ ਦਾਂਗਾ ਭਾਜੀ, ਮੈਂ ਤੁਹਾਨੂੰ ਚੈਲੰਜ ਕਰਦਾ।
ਹੁਣ ਦੇਖੋ, ਇਹਨਾਂ ਨੂੰ ਪਤਾ ਆ, ਦੇਖੋ ਲੋ ਲੋ- ਲੋਕ ਪਿਆਰ ਕਰਦੇ ਕੰਮਾਂ ਨੂੰ, ਜਿਹੜਾ ਲੋਕਾਂ ਨਾਲ ਰਹਿੰਦਾ ਆ ਉਹ ਲੋਕ ਲੋਕਾਂ ਲੋਕ ਪੱਕੀ ਕੰਮ ਕਰਦੇ ਆ। ਉਹ ਕੰਮ ਕਰੋ, ਲੋਕਾਂ ਤੋਂ ਵੋਟਾਂ ਲਓ, ਪਿਆਰ ਕਰੋ। ਗੋਲੀ ਦਿਖਾਓ, ਆਹ ਗੋਲੀ ਹੈ, ਆਹ ਗੋਲੀ ਦੇਖ ਲਓ,
ਉਹਨਾਂ ਜਿਹੜਾ ਉੱਥੇ ਉਹਨਾਂ ਨੂੰ ਝੂਠਾ ਲੰਮਾ ਆਪਣਾ ਅੱਗੇ ਝੂਠਾ ਪਰਚਾ ਕਰਾਤਾ ਉਹਨਾਂ, ਉਹ ਕੰਮ ਕਰਨੇ ਮਾੜਾ।
ਯਾਰ ਕਾਹਦਾ ਕ੍ਰਾਸ ਕਰਾਉਣਗੇ ਜਦੋਂ ਭੈਣ ਚੋ ਸਾਡੇ ਆ ਕੇ ਰੈਲੀ ਆ, ਔਜਲਾ ਸਾਹਿਬ ਦੀ ਰੈਲੀ ਏਡੀ ਵੱਡੀ ਲੋਕਤੰਤਰ ਦੀ ਹੱਤਿਆ ਵਾ ਜਿਨ੍ਹਾਂ ਦੀ ਰੈਲੀ ਦੇ ਵਿੱਚ ਕਾਤਲ।
ਕਿੱਦਾਂ ਕ੍ਰਾਸ ਹੋ ਗਿਆ ਜੀ, ਵੇਖ ਲਿਓ। ਅਸੀਂ ਉੱਠਣਾ ਹੀ ਨਹੀਂਗਾ। ਇਹ ਇਹ- ਅਸੀਂ ਅਸੀਂ ਇਲੈਕਸ਼ਨ।